ਹਾਂਜੀ ਦੋਸਤੋ, ਪਹਿਲਾਂ ਤਾਂ ਪ੍ਰਵਾਸੀ ਮਜ਼ਦੂਰ ਸਾਡੀਆਂ ਪੱਗਾਂ ਲਾਹੁੰਦੇ ਸਨ ਅਤੇ ਸਾਨੂੰ ਕੁੱਟਮਾਰ ਵੀ ਕਰਦੇ ਸਨ, ਪਰ ਹੁਣ ਤਾਂ ਪ੍ਰਵਾਸੀ ਮਜ਼ਦੂਰਾਂ ਨੇ ਜਮਾਂ ਹੱਦ ਪਾਰ ਕਰਕੇ ਰੱਖ ਦਿੱਤੀ। ਹੁਣ ਪ੍ਰਵਾਸੀ ਮਜ਼ਦੂਰ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਪਾਉਣ ਲੱਗ ਗਏ, ਉਹ ਵੀ ਸ਼ਰੇਆਮ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਪ੍ਰਵਾਸੀ ਮਜ਼ਦੂਰ ਯੂਪੀ ਦਾ ਰਹਿਣ ਵਾਲਾ ਸੀ। ਕਾਫੀ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਰਹਿਣ ਕਰਕੇ ਇਸ ਨੇ ਅੰਮ੍ਰਿਤ ਸੰਚਾਰ ਕਰ ਲਿਆ ਸੀ। ਸ੍ਰੀ ਦਰਬਾਰ ਸਾਹਿਬ ਤੋਂ ਸੇਵਾ ਕਰਕੇ ਜਦ ਸੇਖੋਂ ਰੋਡ ਦੇ ਉੱਪਰ ਦੀ ਜਾ ਰਿਹਾ ਸੀ, ਸੇਖੋਂ ਰੋਡ ਦੇ ਰਾਹ ਰਸਤੇ ਦੇ ਵਿੱਚ ਇਸ ਨੇ ਠੇਕੇ ਤੋਂ ਸ਼ਰਾਬ ਪੀ ਲਈ। ਜਦ ਇਸ ਦੇ ਕੋਲ ਪੰਜਾਬੀ ਕੁੜੀ ਲੰਘਣ ਲੱਗੀ ਤਾਂ ਇਸ ਨੇ ਪਹਿਲਾਂ ਉਸ ਕੁੜੀ ਦੀ ਚੁੰਨੀ ਨੂੰ ਹੱਥ ਲਾਇਆ ਅਤੇ ਬਾਅਦ ਦੇ ਵਿੱਚ ਉਸ ਨੂੰ ਘੁੱਟ ਕੇ ਜੱਫੀ ਪਾ ਲਈ, ਉਹ ਵੀ ਰੋਡ ਦੇ ਉੱਪਰ ਸ਼ਰੇਆਮ। ਜਦ ਉੱਥੇ ਖੜ੍ਹੇ ਇਸ ਦੇ ਬਾਰੇ ਪੰਜਾਬੀਆਂ ਨੂੰ ਪਤਾ ਲੱਗਿਆ ਤਾਂ ਪੰਜਾਬੀਆਂ ਨੇ ਇਸ ਦਾ ਬਹੁਤ ਹੀ ਜ਼ਿਆਦਾ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦਿੱਤਾ। ਇਸ ਦੇ ਮੂੰਹ 'ਤੇ ਵੀ ਸੱਟ ਮਾਰੀ ਅਤੇ ਪੇਟ ਦੇ ਉੱਪਰ ਵੀ ਇਸ ਦੇ ਸੱਟ ਲੱਗੀ ਹੋਈ ਹੈ। ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਪੰਜਾਬ ਦੀਆਂ ਕੁੜੀਆਂ ਹੁਣ ਪੰਜਾਬ ਦੀਆਂ ਸੜਕਾਂ ਦੇ ਉੱਪਰ ਵੀ ਸੇਫ ਨਹੀਂ ਹਨ। ਇਹ ਪ੍ਰਵਾਸੀ ਮਜ਼ਦੂਰ ਦਿਨੋਂ ਦਿਨ ਹੱਦਾਂ ਪਾਰ ਹੀ ਕਰ ਰਹੇ ਨੇ। ਜਿਸ ਥਾਲੀ ਦੇ ਵਿੱਚ ਖਾਂਦੇ ਹਨ ਇਹ ਪ੍ਰਵਾਸੀ ਮਜ਼ਦੂਰ, ਉਸ ਥਾਲੀ ਦੇ ਵਿੱਚ ਹੀ ਸੇਕ ਕਰਦੇ ਹਨ। ਦੋਸਤੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਇਸ ਪ੍ਰਵਾਸੀ ਮਜ਼ਦੂਰ ਦੀ ਹਰਕਤ ਦੇਖ ਕੇ ਪੰਜਾਬੀ ਕੋਈ ਨਾ ਕੋਈ ਐਕਸ਼ਨ ਲੈ ਸਕਣ। ਦੋਸਤੋ, ਇਸ ਵੀਡੀਓ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।
ਕੋਸ਼ਿਸ਼ ਕੀਤੀ ਤੇ ਜਦੋਂ ਕੁੜੀ ਨੂੰ ਜੱਫੀ ਪਾਈ ਇਹਨੇ ਪਿੱਛੋਂ ਦੀ ਤੇ ਕੁੜੀ ਨੇ ਰੋਲਾ ਪਾਇਆ, ਫਿਰ ਉਸ ਤੋਂ ਬਾਅਦ
ਉਹਨੂੰ ਫੜ ਲਿਆ, ਜੱਫੀ ਪਾ ਲਈ ਇਹਨੇ ਤੇ ਫਿਰ ਉਹ ਪਿੰਡ ਦਾ ਮੁੰਡਾ ਦੇ ਪੇ ਨੇ ਮਾਰਿਆ, ਹੋਰ ਪਬਲਿਕ ਨੇ ਮਾਰਿਆ ਜੀ। ਬਸ ਇਹ ਇਹ ਗਲਤੀ ਇਹਦੀ ਇਹ ਹੈ।
ਤੇ ਕਿੱਥੇ ਦਾ ਰਹਿਣ ਵਾਲਾ, ਪਤਾ ਲੱਗਿਆ ਕੁਛ?
ਇਹ ਹੈਗਾ ਜੀ ਯੂਪੀ ਦਾ ਜੀ।
ਯੂਪੀ ਦਾ, ਇਹਦਾ ਪਾਸਪੋਰਟ ਦੇ ਉੱਤੇ ਯੂਪੀ ਦਾ ਐਡਰੈਸ ਆ ਤੇ ਲਖਨਊ ਦਾ ਰਹਿਣ ਵਾਲਾ ਵਾ ਦੱਸਿਆ ਜਾ ਰਿਹਾ ਏ। ਦੱਸ ਓਏ, ਕਿੱਥੇ ਦਾ ਰਹਿਣ ਵਾਲਾ?